ਸੋ ਅਸੀਂ ਪਹੁੰਚੇ kahlenberg ਅੱਜ। ਦੇਖਦੇ ਹਾਂ ਵਿਆਨਾ ਸ਼ਹਿਰ ਦਾ ਵਿਊ ਇੱਥੋਂ। ਤੇ ਆਹ ਇੱਥੇ ਇੱਕ ਚਰਚ ਹੈਗਾ। ਇਹ ਚਰਚ ਬਾਪੂ ਆ। ਲੈ ਬੇਬੇ ਬਾਪੂ ਆ ਰਹੇ। ਤੁਹਾਡੀਆਂ ਫੋਟੋ ਖਿੱਚਦਾ ਇੱਥੇ। ਹੂੰ। ਉਹ ਦੇਖ ਸ਼ਹਿਰ ਬਾਪੂ ਸਾਰਾ ਦਿਖਦਾ ਇੱਥੇ। ਉਹ ਦਰਿਆ ਲੰਘਦਾ ਜਿਹੜਾ। ਹੂੰ। ਹੈਂ? ਆਹ ਥੱਲੇ ਬਾਪੂ ਉਹ ਜਿਹੜੀਆਂ ਉਹ ਅੰਗੂਰ ਦੀਆਂ ਵੇਲਾਂ ਨੇ, ਦੱਸਿਆ ਤੁਹਾਨੂੰ ਥੱਲੇ ਆਹ ਜਿਹੜੀਆਂ, ਇਹ ਤੋਂ ਵਾਈਨ ਵੂਨ ਬਣਾਉਂਦੇ ਨੇ।
ਘਰ ਨਹੀਂ ਸਾਰੇ।
ਇਹ ਮਤਲਬ ਸਾਰਾ ਸ਼ਹਿਰ ਹੈ ਵਿਆਨਾ।
ਸ਼ਹਿਰ ਕੀ ਵਿਆਨਾ?
ਆਹੋ ਵਿਆਨਾ ਸ਼ਹਿਰ ਹੈ ਸਾਰਾ। ਹਾਂ, ਆਪਣਾ ਘਰ ਤੇ ਉਹ ਉੱਪਰ ਸਿਰੇ ਤੇ ਪੈਂਦਾ, ਉਹ ਐਂਡ ਤੇ ਜਾ ਕੇ।
ਹਾਂ।
ਤੇ ਇੱਧਰ ਨਹੀਂ, ਇੱਧਰ ਬਾਪੂ ਇੱਧਰ, ਉਹ ਉੱਧਰ ਬਹੁਤ ਐਂਡ ਦੇ ਸਿਰੇ ਤੇ, ਜਿੱਥੇ ਉਹ ਪਹਾੜ ਸਾਹਮਣੇ ਨਹੀਂ ਦਿਖਦਾ ਉੱਧਰਲੇ ਪਾਸੇ।
ਦੂਸਰੇ ਪਾਸੇ।
ਇੱਥੇ ਕੈਮਰੇ 'ਚ ਵੀ ਨਹੀਂ ਆਉਂਦਾ। ਇੱਧਰ ਆ ਕੌਫੀ ਹੈ, ਇੱਥੇ ਲੋਕੀ ਕੌਫੀ ਕੂਫੀ ਪੀਂਦੇ। ਆਹ ਬੁੜੀਆਂ ਮੰਨੇ ਦੇਸ਼ ਵਾਲੀ ਭਾਸ਼ਾ ਬੋਲਦੀਆਂ।
ਉੱਧਰੋਂ ਆਈਆਂ।
ਆਹੋ, ਅੰਗੂਰਾਂ ਦੀਆਂ ਵੇਲਾਂ ਨੇ।
ਅੱਛਾ, ਅੰਗੂਰ ਹੀ ਸਾਰੇ।
ਆਹੋ, ਇਹਦੀ ਫਿਰ ਉਹ ਵਾਈਨ ਬਣਾਉਂਦੇ ਨਾ ਬਾਅਦ 'ਚ। ਲਵੋ ਖੜੋ ਇੱਥੇ, ਤੁਹਾਡੀ ਵੀਡੀਓ ਬਣਾਵਾਂ, ਦੋਨੇ ਜਣੇ ਖੜੋ ਇੱਥੇ। ਲੈ ਬੇਬੇ ਬਾਪੂ ਦੇਖ ਰਹੇ।
ਪਤਾ ਨੀ ਲੱਗਦਾ ਇਹਨੂੰ।
ਸਹੀ ਹੈ।
ਸਿਖਾਉਣਾ ਪੈਂਦਾ ਮੈਨੂੰ।
ਆਹੋ, ਖੜਦੇ ਖੜਦੇ। ਵਿਊ ਪੁਆਇੰਟ ਤੇ ਬੇਬੇ ਬਾਪੂ ਖੜੇ ਆ। ਇਹ ਫੋਟੋ ਖਿੱਚਦਾ kahlenberg ਸ਼ਹਿਰ ਦੇ ਵਿੱਚ ਆ ਪਹਾੜ ਦੇ ਉੱਤੇ। ਤੇ ਲਓ ਜੀ, kahlenberg ਅਸੀਂ ਦੇਖ ਲਿਆ ਅੱਜ। ਹੁਣ ਬੇਬੇ ਬਾਪੂ ਨੂੰ ਦੇਖਦਾ ਕਿਤੇ Donau ਵੱਲ ਲੈ ਕੇ ਜਾਣਾ, Donau ਦਿਖਾਣਾ। ਤੇ ਫਿਰ Donau ਦੇਖ ਕੇ ਤੇ ਫਿਰ ਘਰ ਨੂੰ ਚੱਲਦੇ ਹਾਂ, ਫਿਰ ਕੱਲ੍ਹ ਨੂੰ ਕਿਤੇ ਹੋਰ ਦੇਖਾਂਗੇ। ਹੈਂ ਬਾਪੂ, ਵਧੀਆ ਲੱਗਿਆ ਮਾਤਾ?
ਬਹੁਤ ਵਧੀਆ।
ਸ਼ਹਿਰ ਦੇਖ ਲਿਆ ਸੋਹਣਾ।
ਹਾਂ, ਦੇਖ ਕੇ ਬੜਾ ਮਜ਼ਾ ਆਇਆ।
ਹਾਂ,
ਪਹਾੜ ਦੇਖੇ।
ਸਹੀ, ਠੀਕ ਹੈ, ਚਲਾ ਦਿਓ ਫਿਰ। ਉਹ ਬੱਸ ਆਈ ਭਰ ਕੇ ਇੱਧਰ ਲੋਕਾਂ ਦੀ। ਸਹੀ। kahlenberg ਦੇਖ ਲਿਆ ਸੀ, ਹੁਣ ਅਸੀਂ ਜਾ ਰਹੇ ਹਾਂ ਅੱਗੇ ਆਪਣਾ Donau ਦੇਖਣ।
ਲਓ ਕੱਟ ਦੇ, ਕਰ ਦੇ ਬੰਦ, ਉਹ ਤੋਂ ਲਾਲ ਬਟਨ ਜੀ। ਘੁੰਮਦੇ ਘੁਮਾਉਂਦੇ ਅਸੀਂ ਆ ਗਏ Donau ਤੇ। ਬੇਬੇ ਬਾਪੂ। ਹਾਂ ਬਾਪੂ, ਕਿੱਦਾਂ? ਆਹੋ, ਬਹੁਤ ਵਧੀਆ ਰੇੜੇ ਬਾਪੂ। ਅਸੀਂ ਆ ਗਏ ਘੁੰਮਦੇ ਘੁਮਾਉਂਦੇ Donau ਤੇ, ਤੇ ਇੱਥੇ ਬੇਬੇ ਬਾਪੂ ਦੀ ਖਿੱਚਦੇ ਫੋਟੋਆਂ ਦੋ ਦੋ ਤਿੰਨ ਤਿੰਨ, ਨਾਲੇ Donau ਦੇਖਦੇ ਤੇ ਫਿਰ ਚੱਲਦੇ ਆਂ ਘਰ ਨੂੰ। ਇੱਧਰ ਖੜੇ ਨੇ ਸ਼ਿਪ, ਕਾਫੀ ਵੱਡਾ। ਉਹ ਕਿੰਨੇ ਨੇ ਸ਼ਿਪ? ਚਰਚ ਦੇਖੋ ਕਿੰਨਾ ਸੋਹਣਾ। ਹਾਂ, ਲੈ ਵੀ ਇੱਥੇ ਖਿੱਚ ਰਹੇ ਬੇਬੇ ਬਾਪੂ ਦੀਆਂ ਫੋਟੋਆਂ। ਇੱਧਰ ਨੂੰ ਚਲੀਏ, ਆ ਜਾਓ ਫਿਰ ਗਾਂਹ ਨੂੰ, ਗਾਂਹ ਜਾ ਕੇ ਵੀ ਖਿੱਚਦੇ ਫੋਟੋਆਂ ਤੁਹਾਡੀਆਂ। ਅਸਮਾਨ ਦੇਖੋ, ਬੱਦਲੋ ਬੱਦਲੀ ਹੋਇਆ ਪਿਆ ਹੈ। ਸੋ ਬਾਪੂ, ਇੱਧਰ ਕਿੱਡਾ ਚੌੜਾ ਦਰਿਆ ਹੈ ਨਾ। ਹਾਂ, ਚਲੋ ਆਜੋ, ਗਾਂਹ ਚੱਲਦੇ ਹਾਂ। ਹਾਂਜੀ ਜੀ, ਆ ਗਏ ਇੱਧਰ ਹੁਣ। ਵਿਊ ਦੇਖੋ ਕਿੱਡਾ ਸੋਹਣਾ, ਬਿਲਡਿੰਗਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਸੋ ਉੱਤੇ ਹੈ ਮਾਤਾ, ਇੱਦਾਂ ਦੇ ਵਿਆਹਾਂ 'ਚ ਸ਼ੂਟਿੰਗ ਵਾਲੇ ਨੀ ਵੀਡੀਓ ਬਣਾਉਂਦੇ। Donau ਤੋਂ ਲਿਆਂਦੇ ਬੇਬੇ ਬਾਪੂ ਨੂੰ ਘੁੰਮਣ ਵਾਸਤੇ। ਸੋ ਇੱਥੇ ਵੀ ਖਿੱਚਦੇ ਫੋਟੋਆਂ, ਸੋਹਣਾ ਵਿਊ ਇੱਥੇ। ਲੈ ਵੀ ਇੱਥੇ ਫੋਟੋਆਂ ਖਿੱਚੀਆਂ ਬੇਬੇ ਬਾਪੂ ਦੀਆਂ। ਆ ਵੀਡੀਓ ਮੈਂ ਕਿਹਾ ਬਣਾ ਲਾਂ, ਕਿੱਡਾ ਸੋਹਣਾ ਵਿਊ ਦੇਖੋ। ਬਾਪੂ, ਪੂਰੀਆਂ ਸੋਹਣੀਆਂ ਫੋਟੋਆਂ ਆਈਆਂ ਤੁਹਾਡੀਆਂ। ਇੱਥੇ ਮੈਟਰੋ ਚੱਲਦੀ ਪੁਲ ਤੇ, ਇੱਧਰ ਦਰਿਆ ਹੈ। ਲੈ ਵੀ ਬੱਤਖਾਂ। ਮਾਤਾ, ਡਰ ਨਹੀਂ ਲੱਗਦਾ ਹੁਣ?
ਲਓ ਜੀ, ਅੱਜ ਤੀਜਾ ਦਿਨ ਵੀ ਘੁੰਮ ਲਿਆ ਬੇਬੇ ਬਾਪੂ ਨੇ। Donau ਘੁੰਮ ਲਿਆ ਅੱਜ, ਅੱਜ kahlenberg ਘੁੰਮ ਲਿਆ ਤੇ ਕੱਲ੍ਹ ਨੂੰ ਕਿਤੇ ਹੋਰ ਦੇਖਾਂਗੇ। ਬਾਪੂ, ਦਰਿਆ ਕਿੱਦਾਂ ਲੱਗਿਆ?
ਦਰਿਆ ਬਹੁਤ ਵਧੀਆ।
ਹਾਂ, ਵਧੀਆ ਮਾਤਾ।
ਬੜੇ ਸੁੰਦਰੀ ਜਹਾਜ਼ ਦੇ ਵਿੱਚ।
ਸੁੰਦਰੀ ਜਹਾਜ਼ ਬਾਪੂ ਦੂਰ ਖੜੇ ਨੇ, ਇੱਧਰ ਨਹੀਂ ਹੈਗੇ।
ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਦਰਸ਼ਨ ਕਰ ਰਿਹਾ।
ਮਾਤਾ, ਵਧੀਆ ਲੱਗਿਆ ਆਸਟਰੀਆ?
ਵਧੀਆ ਲੱਗਿਆ, ਬਹੁਤ ਸੋਹਣੀਆਂ ਬਿਲਡਿੰਗਾਂ, ਨਜ਼ਾਰੇਦਾਰ, ਬਹੁਤ ਵਧੀਆ।
ਹਾਂ, ਆਸਟਰੀਆ ਕਿੱਦਾਂ ਲੱਗਿਆ? ਠੀਕ ਹੈ, ਹੁਣ ਸ਼ਨੀਵਾਰ ਨੂੰ ਫਰਾਂਸ ਜਾਣਾ,
ਘੁੰਮਣ 'ਚ ਬੜਾ ਮਜ਼ਾ ਆਇਆ।
ਫਰਾਂਸ ਦੇਖਿਓ ਸ਼ਨੀਵਾਰ ਨੂੰ ਹੁਣ। ਕੱਲ੍ਹ ਨੂੰ ਕਿਤੇ ਹੋਰ ਚੱਲਾਂਗੇ, ਠੀਕ ਹੈ।
ਠੀਕ।
ਤੇ ਅੱਜ ਦੇ ਦਿਨ ਹੁਣ ਇੰਨਾ ਹੀ, ਚਲੀਏ ਕਰੀਏ ਰੈਸਟ ਜਾ ਕੇ, ਰੋਟੀ ਪਾਣੀ ਬਣਾਈਏ ਤੇ ਖਾਈਏ।
ਹਾਂ।
ਸੋ ਇਹ ਸੀ ਬੇਬੇ ਬਾਪੂ ਦਾ ਅੱਜ ਦਾ ਸਫ਼ਰ ਆਸਟਰੀਆ ਦਾ। ਤੇ ਬਾਕੀ ਹੁਣ ਕੱਲ੍ਹ ਨੂੰ ਦੇਖਾਂ ਕਿਸੇ ਹੋਰ ਦੇਸ਼ ਹੈ ਸਲੋਵਾਕੀਆ ਜਾਈਏ ਤੇ ਫਿਰ ਪਰਸੋਂ ਨੂੰ ਕਿਤੇ ਹੋਰ ਦੇਖਾਂਗੇ। ਸ਼ਨੀਵਾਰ ਨੂੰ ਬੇਬੇ ਬਾਪੂ ਨੇ ਆਪਣਾ ਫਰਾਂਸ ਚਲੇ ਜਾਣਾ ਇੱਕ ਹਫ਼ਤੇ ਵਾਸਤੇ ਤੇ ਸ਼ਨੀਵਾਰ ਡੇਟ ਹੈਗੀ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਤੇ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਵਾਪਸ ਆ ਜਾਣਾ ਆਸਟਰੀਆ ਤੇ ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਇੰਡੀਆ। ਚਲੋ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਥਾਂ ਤੇ।